No, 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 no.
ਅਕਾਲ ਜੀ ਸਾਰਿਆਂ ਨੂੰ, ਸਵਾਗਤ ਆ ਤੁਹਾਡਾ ਆਪਣੇ ਨਿਊ ਬਲੌਗ 'ਚ। ਤੇ ਅੱਜ ਹੈਗਾ ਆਪਣੇ ਪਿੰਡ ਮੇਲਾ। ਆਓ ਜੀ ਤੁਹਾਨੂੰ ਮੇਲਾ ਦਿਖਾਉਂਦੇ ਆ। ਓ ਯਾਰ ਥੋੜੀ
ਦੁਬਾਰਾ ਦੁਬਾਰਾ ਮਾਰੀ ਚੱਲ ਮੇਲੇ ਤੱਕ।
ਬਾਹਰੋਂ
ਆ ਲੱਖੀ ਬਰੈਟਾ ਬਾਈ, ਲੱਖੀ ਬਾਈ, ਲੱਖੀ ਦੋਜੀ। ਜੇ ਦੁੱਧ ਦੱਧ ਦੀ ਲੋੜ ਹੁੰਦੀ ਇਹਨੂੰ ਦੱਸ ਦਿਆ ਕਰੋ। ਦੇਖੋ ਜੀ, ਕਿਸ਼ਤੀ ਲੱਗੀ ਹੋਈ ਸਾਡੇ ਪਿੰਡ ਮੇਲੇ 'ਚ।
ਲੋਕਾਂ ਦੇ ਕਿਸ਼ਤੀ ਆ।
ਮੇਲਾ ਬਹੁਤ ਵੱਡਾ ਸਾਡੇ ਪਿੰਡ ਦਾ। ਉਹ ਲੈਣ ਬੈਠਾ। ਵਧੀਆ ਵਧੀਆ। ਕਿਸ਼ਤੀ ਦਿਖਾ ਦੇ ਦੁਬਾਰਾ, ਖੜ ਜਾ। ਓਏ, ਆ ਕੌਣ ਆ ਗਿਆ? ਇਹ ਟੂਣਾ ਆ ਗਿਆ।
ਆ ਪੇੜੇ ਦੀ
ਇਹ ਸਾਡਾ ਸਹਿਜ ਖੜਾ ਹੋਈ ਓਏ ਅਸੀਂ ਦਿਖਾਤੀ।
ਬੜੇ ਚੌੜ ਕਰੀ। ਆ ਜਾ, ਆ ਜਾ, ਅੱਗੇ ਆ ਜਾ ਓਏ। ਤੁਹਾਨੂੰ ਆਪਾਂ ਝੂਲੇ ਦਿਖਾਉਂਦੇ ਆ ਸਾਰੇ।
ਕੁਲਫੀ ਗਰਮਾ ਗਰਮ।
ਆ ਆ ਗਿਆ ਜੀ ਪਿਸਤੌਲ ਵਾਲਾ ਜੀ। ਇਧਰ ਇਧਰ ਆ ਤਰਪਲਣ ਆ ਗਈ ਜੀ। ਤੇ ਆ ਮਿੱਕੀ ਮਾਊਸ ਆ ਗਿਆ ਜੀ।
ਸਤਿ ਸ਼੍ਰੀ ਅਕਾਲ ਜੀ ਚਾਚਾ ਜੀ, ਕਿਵੇਂ ਹੋ? ਹੋਰ ਬਾਈ, ਹੈਲੋ।
ਮਿਲਾ ਸਾਰੇ ਨੂੰ
ਵਧੀਆ ਵਧੀਆ।
ਆ ਵੀਡੀਓ। ਉਹ ਮਿੱਕੀ ਮਾਊਸ ਆ ਗਿਆ ਜੀ। ਆ ਟੈਟੂ ਵਾਲੇ ਆ ਗਏ।
ਉਹ ਉਹਦਾ ਬੁੜੀ ਬੈਠੀ ਆ।
ਆ ਇਧਰ ਇਧਰ ਮਾਰ ਆ ਗਿਆ।
ਹਾਂ, ਲਓ ਜੀ, ਆ ਸਾਡਾ ਬਾਈ ਕੁਲਵਿੰਦਰ ਬਾਈ। ਆ ਬਾਈ ਦਾ ਪਤਾ ਨਹੀਂ ਕਿਹੜਾ ਪਿੰਡਾ। ਮਿਲੋ ਇਹਦੇ ਨਾਲ ਵੀ ਇੰਟਰੋਡਕਸ਼ਨ ਕਰਾਵਾਂਗੇ ਕਦੇ ਤੁਹਾਡੀ ਬਲੌਗ 'ਚ।
ਆ ਟੈਟੂ ਦਾ ਦਿਖਾ ਦੇ ਸ਼ੇਰਾ।
ਪੁਰਾਣਾ ਕਬੱਡੀ ਦਾ ਪਲੇਅਰ ਆਏਗਾ ਨੇ, ਕੈਂਚੀ ਬਹੁਤ ਹੱਟ ਮਾਰਦਾ ਸੀ।
ਜਦੋਂ ਇਕੱਠੇ ਹੋਏ ਫਿਰ ਕਰਾਂਗੇ।
ਹਾਂ,
ਉਧਰ ਸੰਦੀਪ ਆ ਗਿਆ ਬਈ, ਨਾਲ ਬੋਬੀ ਆ ਗਿਆ। ਸਤਿ ਸ੍ਰੀ ਅਕਾਲ ਬੁਲਾ।
ਉਹ ਕਰ ਦੋ ਲਾਈਕ, ਸ਼ੇਅਰ, ਕਮੈਂਟ ਕਰ ਦਿਆ ਕਰੋ।
ਚਲੋ ਆ ਅਕਬਰ ਨਾਲ ਮਿਲਾਓ।
ਓਏ ਆਏ, ਆ ਕੌਣ ਆ ਗਿਆ? ਆਪੇ ਬੰਦੇ ਮਿਲੀ ਜਾਂਦੇ ਨੇ ਸਾਨੂੰ ਤਾਂ। ਓਏ ਹੈਲੋ ਅਰਜਨ, ਕਿਉਂ ਓਏ, ਠੀਕ ਆ? ਡੀ ਹੋਏ ਫਿਰਦੇ ਨੇ ਅੰਡੇ। ਆ ਦੇਖੋ ਨੂੰ ਰਾਦਾ ਐਦਾ ਵਿਆਹ ਹੀ ਨਹੀਂ, ਟੌਰ ਲਾਈ ਫਿਰਦਾ ਮੇਲੇ 'ਚ। ਲਾਉਣੀ ਪੈਂਦੀ ਆ।
ਚੱਲ ਚੱਲ ਆ ਜਾ ਪੜੇ।
ਆ ਤਿੰਨ ਵਿਅਕਤੀਆਂ ਤੋਂ ਆ ਆ ਤਿੰਨ ਵਿਅਕਤੀਆਂ ਤੋਂ ਬਚ ਕੇ ਰਹਿਣਾ ਤੁਸੀਂ, ਇਹ ਪਰਸ ਚੋਰ ਨੇ। ਇਹ ਮੇਲੇ 'ਚ ਕੁਝ ਵੀ ਕਰ ਸਕਦੇ ਨੇ। ਨਾ ਬਈ, ਇਹ ਵੀ ਆਪਣੇ ਭਾਈ ਨੇ।
ਮੇਸੀ ਸਾਹਿਬ।
ਆ ਇਹਦਾ ਨਾ ਬੰਗਲਾਦੇਸ਼ ਆ। ਆਹ ਓਏ ਚੈਨ ਬਾਈ ਫਿਰਦਾ।
ਇਹੀ ਲੈ ਓਏ, ਇਹੀ ਲੈ ਬੋਲ।
ਹਾਂ ਨਾ ਦੂਜਾ
ਭਾਈਆ ਬਾਉ ਪਹਿਲਾਂ।
ਆ ਬਈ ਆਪਣਾ ਭਾਈ ਬੌਸ ਆ। ਆ ਗੱਗੀ ਨਹੀਂ ਓਏ ਨਹੀਂ ਦੇਰੀ ਓਏ, ਇਹਨਾਂ ਨੂੰ ਆਪਣੇ ਜੇ ਬੱਚਿਆਂ ਨੂੰ ਜਿੱਦ ਕਰਨ ਲੱਗ ਗਏ, ਇਹਨੇ ਪਾਪਾ ਕੁਝ ਲੈਣ ਆ ਜੀ ਨੇ।
ਇੱਧਰ ਵੀ ਘੁਮਾ ਦੇ।
Sale sale sale.
ਆਏ ਓਏ,
ਸੇਲ ਸੇਲ, ਸੌ ਰੁਪਏ ਸੇਲ।
ਆ ਬੌਸ ਨੂੰ ਵੀ ਗੱਲਾਂ ਬਣਾ ਦੀਆਂ ਲੈ।
ਸ਼ਰਟਾਂ ਲੈ ਜਾਓ, ਸੌ ਰੁਪਏ, ਸੌ ਰੁਪਏ।
ਇਹਦਾ ਚਾੜਤੀ ਨੈਟ ਤੇ ਹੋਣਾ, ਇਹਦਾ ਚਾੜਤੀ ਹੋਣਾ। ਓਕੇ ਓਕੇ ਓਕੇ, ਵਾਹ ਠੀਕ ਆ। ਇਹ ਆ ਗਣੇਸ਼।
ਉੱਥੇ ਹਨੂਮਾਨ ਬਰਸੀ ਸਿਵਾ ਦਾ।
ਹਾਂ ਜੜ ਕੇ ਬਣਾ ਨਾ।
ਲੈ ਬਾਬੇ ਫਸਟ ਪ੍ਰਾਈਜ਼ ਫਿਲਮ ਬਣਦੀ ਥੋੜਿਆਂ ਨੂੰ ਦੰਦੀ ਦਾ ਹੋਣਾ ਚਾਹੀਦਾ ਜਿਹੜੀ ਰਾਤ ਨੂੰ ਵੀਡੀਓ ਭੇਜੀ।
ਮੂਰੇ ਹੋ ਗਏ, ਮੂਰੇ ਹੋ ਗਏ।
ਆ ਗਿਆ ਵੀ ਵੀ ਡੰਡਾਈ ਵਾਲੀ ਬਣਾ ਲਾ, ਆ ਗਿਆ ਮੋਟਰਸਾਈਕਲ ਤੇ।
ਓਏ ਓਏ ਗਾਤੇ ਹਣਵਾ ਦੀ ਦੀ
ਗਲਤ ਕੰਮ ਹੋ ਜਾਏਗਾ ਯਾਰ।
ਮੈਨੂੰ ਸੱਚੀ ਹੋਈ ਲੱਗਿਆ ਓਏ, ਮੈਨੂੰ ਸੱਚੀ ਹੋਈ ਲੱਗਿਆ।
ਕਿਹਨੂੰ? ਆਈਡੀ ਬਣਾ ਦੇ ਬਾਈ ਦੀ।
ਚਲੋ ਇਹ ਬਾਈ ਕੇਸਰ ਫਿਟਨੈਸ ਬਾਈ ਆਪਣੇ ਪਿੰਡੋਂ ਬਾਡੀ ਬਿਲਡਰ ਆ ਬਾਈ। ਆਹ ਦੇਖ ਲਾ ਸਾਲੇ ਦੋਏ ਜਾਣੇ ਜਾ ਕੇ ਇਕੱਲੇ ਇਕੱਲੇ ਠੰਡਾ ਲੈ ਕੇ ਪੀ ਕੇ ਆ ਗਏ।
ਉਹ ਇੱਕ ਦਾ ਗਲਾਸ ਦੀ ਦਾ ਵੜ।
ਬਹੁਤ ਹਰਾਮੀ ਬੰਦੇ ਨੇ ਬਈ ਇਹ ਤਾਂ। ਅੱਗੇ ਤੋਂ ਇਹਨਾਂ ਨਾਲ ਨਹੀਂ ਮੇਲਾ ਦੇਖਣਾ ਆਪਾਂ ਨੇ।
ਵੀਡੀਓ ਬਣਾ ਦੀ ਆਪਦੇ ਉੱਥੇ ਸਨਮਾਨ ਉਤਰੇ ਭਾਈ ਆ।
ਅੱਜ ਇਹਦਾ ਇਹਦਾ ਸਨਮਾਨ ਹੋ ਬਈ ਆਪਣੇ ਹਰਮਨ ਦਾ ਬਦਾਮਾਂ ਨਾਲ ਕਬੱਡੀ ਵਾਲਿਆ ਬਈ ਵੱਲੋਂ, ਕਮੇਟੀ ਵੱਲੋਂ।
ਮੈਂ ਬੋਲਦਾ ਅੱਜ ਆ ਸ਼ੁਕਰੇ ਦਾ ਬਹੁਤ ਤਕੜੀ ਖੇਡਦਾ ਇਹ ਵੀ ਕਬੱਡੀ। ਕਮੇਟੀ ਵੱਲੋਂ ਨਾਗਰੇ ਦੀ ਕਮੇਟੀ ਨੇ ਆ ਕਰਕੇ
ਦਿਖਾਵਾਂਗੇ ਤੁਹਾਨੂੰ ਅੱਜ ਨਾਗਰੇ ਦੀਆਂ ਘੋਲ ਖੇਡਾਂ।
ਦਿਖਾ ਦਿਖਾ
ਆ ਫੜ ਓਏ, ਆ ਫੜ ਕੇ
ਆ ਵਜਾ ਕੇ ਦਿਖਾਈ ਓਏ, ਆ ਵਜਾ ਕੇ ਦਿਖਾ। ਇਹ ਮੈਂ ਕਿਉਂ ਫੜਾਂ?
ਦੇਖਾਂ ਮੈਂ ਦੇਖਾਂ।
ਤੇਰੀ ਬਣਾ ਦਾਂਗੇ ਹੈਲੋ।
ਜੋ ਨਾ ਗਿਆ ਇੰਟਰਨੈਸ਼ਨਲ ਕਬੱਡੀ ਪਲੇਅਰ।
ਓਏ ਆ ਫੇਰ ਆ ਗਏ ਓਏ, ਆ ਫੇਰ ਖੜੇ ਨੇ ਜੇਬ ਕਤਰੇ।
ਨਿਊ ਆ ਉਹ ਨਿਊ ਆ ਉਹ ਜੋ
ਆ ਕਿਵੇਂ ਆ, ਕਿਵੇਂ ਆ ਬਾਬੇ ਜਮਣਾ? ਵਧੀਆ ਵਧੀਆ। ਇਹ ਸੁਰੀ ਦਾ ਹੋ ਗਿਆ ਓਕੇ। ਕੱਲ ਗੱਲ ਕਰੂ ਹੁਣ ਓਕੇ ਹੋਏ ਪਏ ਆ।
ਏ ਓ ਚੱਲ ਗਿਆ, ਚੱਲ ਗਿਆ, ਚੱਲ ਗਿਆ।
ਕੱਲ ਗੱਲ ਕਰੂ ਹੁਣ ਓਕੇ ਹੋਏ ਪਏ ਆ। ਓਕੇ ਹੋ ਰਿਹਾ ਗਣੇਸ਼ ਫੁੱਲ।
ਹੁਣ ਨਾ ਐ ਨਹੀਂ ਕਰਦੇ ਹੁੰਦੇ।
ਆਈ ਕਰ ਦਿੰਦੇ ਨੇ ਤੈਨੂੰ
ਬਾਈ ਨੂੰ ਦਿਖਾ ਦੇ।
ए भैया कैसे हो?
ਉਹ ਨਹੀਂ, ਅਸੀਂ ਬਾਹਲੇ ਤਕੜੇ ਨਹੀਂ ਹੈਗੇ।
भैया ने दस रुपए कम ले है हमारे से।
ਐ ਬੰਦਾ ਕਿੱਥੋਂ ਆਇਆ ਬਾਈ?
ਐਂਡ ਬੰਦਾ ਹੈਗਾ ਐਂਡ।
ਤੁਹਾਡੇ ਘਰੋਂ
ਨਾਲ ਜਾਣਾ ਹੈ। ਨਾਲ ਜਾਣਾ ਹੈ।
ਭਾਈ ਨਾ ਮਰਿਆ ਕਰ ਤੂੰ ਜਾਦੇ।
ਨਾ ਜਾਣਾ।
ਹਾਏ ਹੈਲੋ ਕਰ ਦੋ, ਹੈਲੋ ਹੈਲੋ ਹਾਏ।
ਕੈਸੇ ਕੈਸੇ ਹੋ? ਬਹੁਤ ਵਧੀਆ। ਇਹਨਾਂ ਨੂੰ।
ਕਾਲੇ ਨੂੰ ਨਜ਼ਾਰਾ, ਕਾਲੇ ਦੇ ਗੇਟਾਂ 'ਚ ਮੇਲਾ ਲੱਗਦਾ ਆ। ਫੌਜੀ ਵੀਰ ਆ ਬਈ ਸਾਡਾ,
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਇਹਨੂੰ ਜਦੋਂ ਬੁਲਾਉਣੇ ਆ ਉਹਦੀ ਆ ਜਾਂਦਾ ਛੁੱਟੀ, ਇਹ ਇੰਨਾ ਪੱਕਾ। ਇਹਨੂੰ ਤੁਸੀਂ ਜਾਣਦੇ ਹੋ। ਹੈਲੋ ਕਰ ਦੋ, ਹੈਲੋ ਹੈਲੋ ਕਰ।
ਇਹ ਸਾਡਾ ਅੰਤਰਰਾਸ਼ਟਰੀ ਪਲੇਅਰ ਹੈਗਾ ਸਾਡਾ।
ਇਹਨੂੰ ਤਾਂ ਜਾਣਦੇ ਨੇ ਪਹਿਲੀ ਸਾਰੀ।
ਇਹ ਕਾਲਾ ਹੈਂਗਕਾਂਗ ਵਾਲਾ,
ਮੇਲੇ 'ਚ ਜਿਹੜੀ ਮੇਲੇ 'ਚ ਛਾਪਰੀ ਪ੍ਰਜਾਤੀ ਨਹੀਂ ਹੁੰਦੀ, ਛਾਪਰੀ ਪ੍ਰਜਾਤੀ, ਉਹਦੇ ਨਾਲ ਮਿਲਾਈਏ ਤੁਹਾਨੂੰ ਅੱਜ।
ਹਾਂ
ਇਹ ਕਾਲਾ ਹੈਂਗਕਾਂਗ।
ਤੂੰ ਵੀ ਵਜਾ ਦੇ।
ਇਹ ਉਹ ਇਹ ਉਹ ਪ੍ਰਜਾਤੀ ਹੈ, ਛਾਪਰੀ ਪ੍ਰਜਾਤੀ। ਇਹ ਛਾਪਰੀ ਹੈ ਇਹ ਫਿਰ ਛਾਪਰੀ ਐਨਕਾਂ ਵੀ ਲੈ।
ਚੱਕ।
ਜੇ ਕੋਈ ਪਹਿਲਵਾਨ ਜੋੜਾ ਮਿਲਾਉਣ ਵਾਲੇ ਪਹਿਲਵਾਨ ਦੇ ਮਗਰ ਘੁੰਮੂਗਾ ਵੀ ਮੇਰੀ ਕੁਸ਼ਤੀ ਕਰਵਾ ਦਿਓ, ਇਹ ਸਮੁੱਚੀ ਗ੍ਰਾਮ ਗ੍ਰਾਮ ਪੰਚਾਇਤ ਵੱਲੋਂ ਸਖਤ ਹਦਾਇਤ ਹੈ ਵੀ ਉਸ ਪਹਿਲਵਾਨ ਦੀ ਕੁਸ਼ਤੀ ਨਹੀਂ ਕਰਵਾਉਣੀ, ਨਾ ਕੋਈ ਇਸ ਪਹਿਲਵਾਨ ਨੂੰ ਇਨਾਮ ਦਿੱਤਾ ਜਾਵੇ। ਦੇਖੋ ਆਹ ਕਲੀ ਭਰੀ ਹੈ।
ਦੇਖੋ ਜੀ ਪਹਿਲਵਾਨ,
ਕਰਾਇਆ, ਆਪਣੀ ਮਿਹਰ ਕਰਾਈ, ਦਾਸਾਂ ਕਾਰਜ ਆਪ ਸਵਾਰੇ, ਇਹ ਤੇਰੀ ਵਡਿਆਈ।
ਛੋਟੇ ਛੋਟੇ ਪਹਿਲਵਾਨ।
ਉਦਮ ਕੀਆ ਕਰਾਇਆ, ਰੰਗ ਰਚਾਇਆ, ਨਾਮ ਜਪੇ ਦਾ ਭਗੀਪੜਾ ਗੁਰੂ ਮੰਤਰ ਲਗਾਇਆ। ਸਾਡੇ ਗੁਰੂਆਂ ਪੀਰਾਂ ਫਕੀਰਾਂ ਦੇ ਨਾਗਰੇ ਦਾ ਜੋ ਮਹਾਨ ਕੁਸ਼ਤੀ ਦੰਗਲ ਹੈ, ਇਹਦਾ ਸ਼ੁਭ ਆਰੰਭ ਕਰ ਚੁੱਕੇ ਹਾਂ।
ਉਹ ਬਸ ਬਸ।
ਹੁਣ ਜਿੰਨੀ ਵੀ ਇੱਥੇ ਸੰਗਤ ਪਹੁੰਚਿਆ, ਸਾਰੀ ਸੰਗਤ ਨੂੰ ਬੇਨਤੀ ਕਰਦੇ ਹਾਂ, ਇੱਕ ਵਾਰੀ ਨਗਰ ਖੇੜੇ ਦੇ ਨਾਤੇ, ਸਿੱਧਾ ਪੁਰਖਾਂ ਦੇ ਨਾਤੇ ਇੱਕ ਵਾਰ ਜ਼ੋਰਦਾਰ ਤਾੜੀ ਮਾਰ ਕੇ ਆਪੋ ਆਪਣੀ ਹਾਜ਼ਰੀ ਜ਼ਰੂਰ ਲਗਾਓ ਜੀ। ਸਾਰੀ ਸੰਗਤ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਹੁਣ ਆਪਾਂ ਗੁਰੂ ਮਹਾਰਾਜ ਦਾ ਬਖਸ਼ਿਆ ਹੋਇਆ ਜੰਗੀ ਜਕਾਰਾ।
ਕਬੱਡੀ ਦਾ ਉਸਤਾਦ, ਗ੍ਰੈਡ ਉਸਤਾਦ, ਪੈਂਹਠ ਕਿਲੋ ਜਿੱਤੀ ਇਹਨੇ ਫੁੱਲ।
ਉਂਗਲਾਂ ਦੇ ਕਬੱਡੀ ਖੇਡੀ ਇਹਨੇ ਇਹਨੇ ਉਂਗਲਾਂ ਤੇ ਕਬੱਡੀ ਖੇਡੀ ਆ।
ਟੌਰ ਦੇਖੋ ਜੀ, ਹਾਂ ਇਹ ਆਹ ਦੇਖੋ ਟੌਰ ਜੱਟ ਦੀ ਤੁਸੀਂ ਭੈਣ ਜੋ।
ਖੁਸ਼ੀ ਹੋਵੇ।
ਕਿਵੇਂ ਖੜਾ ਵੇ ਉਹ ਖੜਾ ਹੀ ਖੜਾ। ਕੀ ਕੀ ਕਹਿਣਾ ਦੀ ਗਰਮੀ ਤੇ ਮੈਨੂੰ ਵੀ ਲੈਣਾ ਐ ਕੀ ਕਹਿੰਦੀ ਮੈਨੂੰ ਵੀ ਲੋਕ ਨਾ ਬਲੌਗ ਚ।
ਉਂਗਲਾਂ ਤੇ ਕਬੱਡੀ ਖੇਡੀ ਇਹਨੇ। ਮੈਨੂੰ ਵੀ ਇਹਦਾ ਬਲੈਕ ਲੈ ਲਾ।
ਉਹਦਾ ਕੀ ਬਣ ਰਿਹਾ ਮੈਂ ਪੂਰਾ ਹੋਇਆ ਪਿਆ ਉਹ ਸਭ।
ਉਹਦਾ ਟੈਂਪੂ ਵਾਲੇ ਕੱਢ।
ਪੈਸੇ ਵੰਡੂ ਅੱਜ ਦਾ ਉਸਤਾਦ ਨਵੇਂ ਮੁੰਡਿਆਂ ਦੇ।
ਉਹਨੂੰ ਕਿਹੜਾ ਕਵੰਜਾ ਆਹ ਵਿੱਚ ਲਈ ਹੋਈ ਇਹਦਾ ਬੀਪ ਲੱਗ ਯਾਰ, ਉਹਦਾ ਯਾਰ ਇੱਧਰ ਨੇ
ਹੈ ਕੀ
ਜੀ ਜਰਨੈਲ ਨਹੀਂ, ਗੁਰਮੀਤ ਨਹੀਂ, ਗਰੈਡੋ ਨਹੀਂ, ਸਾਰੇ ਗਗਨੇ ਹੋਣੀ ਵਿਸ਼ੇਸ਼ ਤੌਰ ਤੇ ਪੁੱਜੇ ਹੋਏ ਨੇ ਤੇ ਮੁੰਡਿਆਂ ਨੂੰ ਜਿਹੜਾ ਉਹ ਸਨਮਾਨ ਕਰਨਾ, ਉਹ ਵੀ ਨੇੜੇ ਲੱਗ ਕੇ ਰਹਿਣ ਜੀ, ਜਿਹੜੇ ਛੋਟੇ ਬੱਚੇ ਪਿੰਡ ਵਾਲੇ ਮੁੰਡੇ।
ਇਹ ਨਿਊ ਸਪੋਰਟਸ ਕਲੱਬ ਵੱਲੋਂ ਇੱਕੀ ਸੌ ਰੁਪਏ ਦੀ ਝੰਡੀ ਦੀ ਕੁਸ਼ਤੀ ਆ। ਮੈਂ ਬੇਨਤੀ ਕਰਦਾ ਕਲੱਬ ਦੇ ਵੀਰਾਂ ਨੂੰ ਆਓ ਆਪਾਂ ਫੋਟੋ ਕਰਵਾਈਏ।
ਰਿੰਕੋ।
ਆਓ ਜੀ, ਬੇਨਤੀ ਕਰਦੇ ਹਾਂ ਨਿਊ ਸਪੋਰਟਸ ਕਲੱਬ।
ਬਹੁਤ ਵਧੀਆ ਕੁਸ਼ਤੀ ਲੜਨ ਵਾਲਾ ਪਹਿਲਵਾਨ ਹੈ ਕਾਦਰ ਪਹਿਲਵਾਨ ਨੂੰ ਬੇਨਤੀ ਕਰਦੇ ਹਾਂ, ਇੱਕ ਵਾਰ ਖਾੜੇ ਨੂੰ ਸਲਾਮੀ ਦਿਓ ਜੀ। ਅਜਨੌਦਾ ਨਗਰ ਹੈ ਤੇ ਧਗੇੜੇ ਕੁਸ਼ਤੀ ਖਾੜੇ ਦੇ ਵਿੱਚ ਜ਼ੋਰ ਕਰਦਾ ਹੈ। ਕਾਦਰ ਪਹਿਲਵਾਨ ਨੂੰ ਬੇਨਤੀ ਕਰਦਾ ਆਪਣੇ ਮਜ਼ਾਕ ਦੇ ਵਿੱਚ ਭੱਜ ਕੇ ਜਾਣਾ ਨਹੀਂ ਖਾੜੇ ਪਾਸੇ ਵਿੱਚ। ਚਲੋ ਜੀ ਕਾਦਰ ਪਹਿਲਵਾਨ ਜੀ।
ਆਓ ਜੀ, ਲਓ ਜੀ, ਇਹ ਕਾਦਰ ਪਹਿਲਵਾਨ ਘੇੜੇ ਆਪਣੀ ਜ਼ੋਰਦਾਰ ਬਹੁਤ ਵਧੀਆ ਪਹਿਲਵਾਨ, ਇੱਕ ਵਾਰ ਤਾੜੀਆਂ ਮਾਰੋ ਪਹਿਲਵਾਨ ਦੇ ਨਾਤੇ। ਬਾਈ ਹੁਣ ਮੈਂ ਬੇਨਤੀ ਕਰਦਾ, ਆਓ ਜੀ ਬਲਜੀਤ ਪਹਿਲਵਾਨ ਜੀ ਸਮਾਣਾ, ਸਲਾਮੀ ਦਿਓ।
ਉਧਰ ਇੱਕੀ ਸੌ ਦੀ ਸਰਪੰਚ ਸਾਹਿਬ, ਇਧਰ ਮੁੰਡਿਆਂ ਨੇ ਝੰਡੀ ਬੰਨਣੀ ਹੈ ਜੀ, ਆਇਓ।
ਆਓ ਜੀ।
ਤੇ ਨਾਲ ਸਰਦਾਰ ਲਖਵਿੰਦਰ ਸਿੰਘ ਜੀ, ਸਾਡੇ ਮੌਲਵੀ ਸਾਹਿਬ ਆਏ ਨੇ, ਉਹ ਵੀ ਆ ਜਾਓ ਜੀ। ਮੌਲਵੀ ਸਾਹਿਬ, ਤੁਸੀਂ ਵੀ ਆ ਜਾਓ ਜੀ।
ਬਈ ਯਾਰ ਅੱਧੇ ਇੱਧਰ ਆ ਜਾਓ ਯਾਰ।
ਬਾਈ ਮੈਂ ਬੇਨਤੀ ਕਰਦਾ ਦਲਬਾਰਾ ਪਹਿਲਵਾਨ ਜੀ ਮੌੜ।
ਉਹ ਬਣ ਰਹੀ ਆ।
ਬਾਬਾ ਜੀ ਦੇਖੀ ਇੱਧਰ ਨੂੰ।
ਵੀ ਕਬੱਡੀ ਖਿਡਾਰੀਆਂ ਦਾ ਸਨਮਾਨ ਕੀਤਾ ਜਾਣਾ ਪਿੰਡ ਦਿਆਂ ਦਾ, ਸਾਰਿਆਂ ਦਾ, ਛੋਟੇ ਬੱਚਿਆਂ ਦਾ ਵੀ, ਵੱਡਿਆਂ ਦਾ ਵੀ।
ਦੋ ਚਾਰ ਫੋਟੋਆਂ ਲਾ।
ਗਗਨ ਨਾਗਰੇ ਨੂੰ ਕਹਿੰਦੇ ਇਕਤਾਲੀ ਹਜ਼ਾਰ ਰੁਪਈਆ ਦੇਣਗੇ।
ਇਹਦਾ ਪਾਸਵਰਡ ਆ,
ਰਿੰਕੂ ਫੇਰ ਆ ਗਿਆ।
ਰਿੰਕੂ ਦੀ ਫਤਿਹ ਸਾਂਝੀ ਕਰਾ।
ਫਤਿਹ ਕਰਾ ਦੇ ਸਾਂਝੀ ਰਿੰਕੂ, ਫਤਿਹ
ਫਤਿਹ ਦੋ ਹੱਥ ਜੋੜ ਕੇ ਉੱਪਰ ਕਰ ਲਾ ਰਿੰਕੂ, ਦੋਨੇ ਹੱਥ ਖੜੇ ਉੱਪਰ ਕਰ ਦੇ।
ਹੈਲੋ ਗਾਇਸ, ਸਾਡੇ ਪਿੰਡ ਮੇਲਾ।
ਜਿਹੜੇ ਬੱਚਿਆਂ ਨੂੰ ਸਨਮਾਨ ਦਿੱਤਾ ਜਾਣਾ ਹੈ, ਸਨਮਾਨ ਲਿਆਓ ਜੀ, ਸਨਮਾਨ ਲਿਆਓ ਜੀ, ਸਾਰਿਆਂ ਨੂੰ ਫੜਾ ਦਿਓ ਜੀ। ਇੱਕ ਇੱਕ ਕਿਲੋ ਦੇਸੀ ਘਿਓ ਤੇ ਇੱਕ ਇੱਕ ਕਿਲੋ ਬਦਾਮ। ਲਓ ਮੁੰਡਿਓ, ਇਹ ਸਾਡੇ ਮੁੰਡਿਆਂ ਨੇ ਜਿਹੜਾ ਸਨਮਾਨ ਤੁਹਾਨੂੰ ਕੀਤਾ ਨਿਊ ਸਪੋਰਟਸ ਕਲੱਬ ਸ਼ਹੀਦ ਬਾਬਾ ਸਿੱਧ ਘੁਮਾਣ, ਉਹ ਮੁੰਡਿਆਂ ਨੇ ਜਿਹੜਾ ਇਹਨਾਂ ਮੁੰਡਿਆਂ ਦਾ ਬੱਚਿਆਂ ਦਾ ਸਨਮਾਨ ਕੀਤਾ। ਇਹ ਮੁੰਡੇ ਖੇਡਦੇ ਬਹੁਤ ਸੋਹਣੇ ਨੇ ਜੀ, ਤੇ ਇਹ ਸਨਮਾਨ ਜੇਕਰ ਤੁਗੇ ਤਾਂ ਸਾਡੇ ਸਰਪੰਚ ਸਾਹਿਬ ਕਹਿੰਦੇ ਵੀ ਤੁਹਾਡਾ ਹੋਰ ਵੀ ਵੱਧ ਚੜ ਕੇ ਆਪਾਂ ਮਾਣ ਜਿਹੜਾ ਉਹ ਕਰਦੇ ਰਵਾਂਗੇ। ਜਿਵੇਂ ਜਿਵੇਂ ਤੁਸੀਂ ਉੱਪਰ ਜਾਓਗੇ ਤੁਹਾਡਾ ਮਾਣ ਵੀ ਜਿਹੜਾ ਉਹ ਵੱਧਦਾ ਜਾਣਾ। ਤੁਸੀਂ ਮਿਹਨਤ ਜਾਰੀ ਰੱਖੋ, ਇਹ ਸਨਮਾਨ ਤੁਹਾਡਾ ਹੁੰਦਾ ਰਹੇਗਾ।
ਬਾਈ ਪ੍ਰਭਜੋਤ ਪਹਿਲਵਾਨ ਬਿੜਬਲ ਤੇ ਹੈਪੀ ਪਹਿਲਵਾਨ ਰੌਣੀ, ਇਹ ਇੱਕੀ ਸੌ ਰੁਪਏ ਦੀ ਝੰਡੀ ਸਪੋਰਟਸ ਕਲੱਬ ਵੱਲੋਂ।
ਲਓ ਜੀ, ਉਧਰ ਝੰਡੀ ਵੀ
ਇਹ ਪਹਿਲਵਾਨ ਵੀ ਤਿਆਰ ਹੋ ਜਿਓ।
ਇੱਕ ਮਿੰਟ ਜੀ,
ਪ੍ਰਭਜੋਤ ਪਹਿਲਵਾਨ ਬਿੜਬਲ, ਹੈਪੀ ਪਹਿਲਵਾਨ ਰੌਣੀ।
ਇਹ ਪਹਿਲਵਾਨ ਜਿਹੜੇ ਰੈਡੀ ਹੈ। ਲਓ ਜੀ, ਇਹ ਤਸਵੀਰ ਜਿਹੜੀ ਉਹ ਇੱਕ ਯਾਦ ਬਣਾਈ ਜਾ ਰਹੀ ਹੈ ਤੇ ਸਨਮਾਨ ਜਿਹੜਾ ਉਹ ਗਗਨ ਦਾ ਵੀ ਜਿਹੜਾ ਕੀਤਾ ਜਾਣਾ ਹੈ, ਇੱਕੀ ਹਜ਼ਾਰ ਜਿਹੜਾ ਐਨ ਆਰ I ਭਰਾਵਾਂ ਦੇ ਵੱਲੋਂ ਦਿੱਤਾ ਜਾਣਾ ਹੈ ਤੇ ਇੱਕੀ ਹਜ਼ਾਰ ਨਿਊ ਸਪੋਰਟਸ ਕਲੱਬ ਦੇ ਵੱਲੋਂ ਜਿਹੜਾ ਦਿੱਤਾ ਜਾਣਾ ਹੈ। ਸਾਡੇ ਗਗਨ ਕਾਲਾ ਹਾਂਗਕਾਂਗ ਤੇ ਜੱਸੀ ਕੁਲਵਿੰਦਰ ਨਿਊਜ਼ੀਲੈਂਡ ਤੇ ਜਰਨੈਲ, ਉਹਨਾਂ ਭਰਾਵਾਂ ਦੇ ਵੱਲੋਂ ਇੱਕੀ ਹਜ਼ਾਰ ਜਿਹੜਾ ਸਾਡੇ
ਹੈਲੋ ਹੈਲੋ।
ਸਾਡੇ ਪਿੰਡ ਦਾ ਆ ਮੁੰਡਾ ਜੀ ਗਗਨ ਨਾਗਰਾ, ਇਹ ਮੁੰਡਾ ਬਹੁਤ ਸੋਹਣਾ ਖੇਡਦਾ ਜੀ। ਪਿਛਲੇ ਦਿਨੀ ਜਿਹੜੀ ਇਹਦੇ ਸੱਟ ਕਈ ਮਹੀਨੇ ਹੋ ਗਏ ਲੱਗੀਆਂ ਨੂੰ, ਤੇ ਮੁੰਡਿਆਂ ਨੇ ਇਹਦੇ ਇੱਕ ਹੌਸਲੇ ਦੇ ਲਈ ਇੱਕੀ ਹਜ਼ਾਰ ਜਿਹੜਾ ਉਹ ਗਗਨ ਕਾਲਾ ਹਾਂਗਕਾਂਗ ਤੇ ਜੱਸੀ ਨਿਊਜ਼ੀਲੈਂਡ, ਕੁਲਵਿੰਦਰ ਨਿਊਜ਼ੀਲੈਂਡ ਤੇ ਜਰਨੈਲ, ਇਹਨਾਂ ਭਰਾਵਾਂ ਦੇ ਵੱਲੋਂ ਤੇ ਗਿਆਰਾਂ ਹਜ਼ਾਰ ਨਾਲ ਸਨਮਾਨ ਜਿਹੜਾ ਨਿਊ ਸਪੋਰਟਸ ਕਲੱਬ ਸ਼ਹੀਦ ਬਾਬਾ ਸਿੱਧ ਘੁਮਾਣ, ਜੱਗੀ ਘੁਮਾਣ, ਰਾਣਾ ਪ੍ਰਧਾਨ ਕ੍ਰਿਸ਼ਨ ਤੇ ਨਾਲ ਸਾਡੇ ਗੁਰਮੀਤ ਹੁਣੀ, ਲਾਭੂ ਹੁਣੀ, ਸਾਰੇ ਕਾਲੇ ਹੁਣੀ, ਸਾਰੇ ਕੀਤਾ ਗਿਆ।
ਇਹਨੂੰ ਕਹੇ ਇੱਧਰ ਦੇਖ ਲੂ।
ਬਹੁਤ ਬਹੁਤ ਧੰਨਵਾਦ ਕਰਦਾ ਮੈਂ ਇਹਨਾਂ ਭਰਾਵਾਂ ਦਾ, ਜਿਹੜੇ ਭਰਾ ਆਪਣੇ ਪਿੰਡ ਦੇ ਬੱਚਿਆਂ ਨੂੰ ਜਿਹੜੇ ਸਪੋਰਟ ਕਰ ਰਹੇ ਆ। ਜੇਕਰ ਆਪਾਂ ਆਪਣੇ ਪਿੰਡ ਦੇ ਬੱਚਿਆਂ ਨੂੰ ਸਪੋਰਟ ਕਰਾਂਗੇ ਤਾਂ ਹੀ ਆਪਣੇ ਪਿੰਡ ਦਾ ਨਾਂ ਜਿਹੜਾ ਉਹ ਦੁਨੀਆ ਦੇ ਵਿੱਚ ਜਾਵੇਗਾ।
ਖੜਾ ਹੋਇਆ।
ਲਓ ਜੀ ਉਧਰ ਲੱਖੀ ਪਹਿਲਵਾਨ ਜੀ ਚੀਮਾ, ਜਗਤਾਰ ਗੋਲੂ ਪਹਿਲਵਾਨ ਜੀ ਦਾ ਤਿਆਰ ਕੀਤਾ ਹੋਇਆ ਪਹਿਲਵਾਨ ਹੈ, ਮਨਜੀਤ ਕੌਰ ਸਾਹਿਬ ਜੀ ਦਾ ਤਿਆਰ ਕੀਤਾ ਹੋਇਆ ਪਹਿਲਵਾਨ ਕੁਸ਼ਤੀ ਦੇ ਵਿੱਚੋਂ ਜਿੱਤ ਪ੍ਰਾਪਤ ਕਰ ਗਿਆ।
ਬਾਈ ਅਮਰੀਕ ਪਹਿਲਵਾਨ ਬਰਨਾਲਾ ਤੇ ਅਰਸ਼ ਪਹਿਲਵਾਨ ਘੇੜਾ।
ਮਨਜੀਤ ਮਨਜੀਤ ਸਿੰਘ ਜੋ ਆਪਣਾ ਭਾਈ ਕਮੈਂਟਰੀ ਕਰਦਾ ਹੈ, ਇਹ ਨਿਊ ਸਪੋਰਟਸ ਕਲੱਬ ਵੱਲੋਂ ਇਕਵੰਜਾ ਸੌ ਰੁਪਏ ਨਾਲ ਇਹਦਾ ਵੀ ਮਾਣ ਕੀਤਾ ਜਾ ਰਿਹਾ। ਵੈਰੀ ਗੁੱਡ, ਸ਼ਾਬਾਸ਼।
ਖਿੱਚਦੇ ਨਹੀਂ ਕੱਲੇ ਤੇਰੀ ਦੀ ਉਹ ਆ ਰਹੀ ਆ ਹੋਰ।
ਅਮਰੀਕ ਪਹਿਲਵਾਨ ਬਰਨਾਲਾ।
ਹੋ ਗਿਆ।
ਗੋਲੂ ਭਲਵਾਨ ਜੀ।
ਭਾਗਾਂ ਵਾਲਾ ਇੱਥੇ ਹਰ ਸਾਲ ਬਹੁਤ ਵੱਡਾ ਕੁਸ਼ਤੀ ਦੰਗਲ ਕਰਵਾਇਆ ਜਾਂਦਾ ਹੈ। ਅਸੀਂ ਸਮੂਹ ਨਗਰ ਨਿਵਾਸੀਆਂ ਦਾ, ਸਮੂਹ ਗ੍ਰਾਮ ਪੰਚਾਇਤ ਦਾ ਦਿਲ ਦੀਆਂ ਗਹਿਰਾਈਆਂ ਵਿੱਚੋਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਸਰਪੰਚ ਕੁਲਵਿੰਦਰ ਸਿੰਘ ਜੀ ਫੌਜੀ, ਹਰ ਕਹਿੰਦੇ ਆਪਾਂ ਵੱਡੇ ਬੰਦੇ ਨੂੰ ਪੰਚ ਬਣੇ ਹੁੰਦੇ ਆ ਮੁਖੀ, ਇਸ ਨਗਰ ਦੇ ਵੱਡੇ ਮੁਖੀ ਨੇ। ਇੱਕ ਕਵੀ ਨੇ ਬਹੁਤ ਸੋਹਣਾ
ਜਾਓ ਕੁਲਫੀ।
ਲਿਖਿਆ। ਜੀ।
ਉਹ ਤੇਰੇ ਨਾਲ ਵੀ ਫੋਟੋ ਖਿਚਾਉਣੀ ਤੀ ਯਾਰ ਗਗਨੇ।
ਲੜਕੀ ਪਹੁੰਚੀ ਹੈ, ਇੱਕ ਕਵਿਤਾ ਬੋਲੋ। ਹਰਪ੍ਰੀਤ ਕੌਰ ਪਿੰਡ ਜੌੜੀਆਂ ਘਰ ਤੋਂ ਲੜਕੀ ਪਹੁੰਚੀ ਹੈ, ਉਹ ਇੱਕ ਕਵਿਤਾ ਬੋਲੋ।
ਭਾਈ ਪਹਿਲਵਾਨ, ਬਾਕੀ ਵੀਰਾਂ ਨੂੰ ਬੇਨਤੀ ਹੈ ਕਿ ਬੈਠ ਜਾਓ। ਪਹਿਲਵਾਨ ਵੀਰਾਂ ਨੂੰ ਬੇਨਤੀ ਜਿਹੜੇ ਆਲੇ ਦੁਆਲੇ ਘੁੰਮਦੇ ਆ, ਸਾਰੇ ਬੈਠ ਜਾਣਗੇ। ਪੁਰਾਣੀਆਂ ਕੁਸ਼ਤੀਆਂ ਨੂੰ ਸਮਾਂ ਦੇ ਕੇ ਰੁਕ ਦਿਓ, ਜਿਹੜੀਆਂ ਕੁਸ਼ਤੀਆਂ ਚੱਲਦੀਆਂ।
ਆ ਨਾਮ ਦਿਖਾ ਦੇ ਇੱਕ ਭਾਈ ਬਣ ਕੇ ਯਾਰ, ਖੜ ਜਾ। ਆਹ ਪੜ੍ਹ ਕੇ ਦੇਖੋ ਗਿਆ ਕੀ ਲਿਖਿਆ ਹੋਇਆ ਗਰਦਨ ਤੇ।
ਲਓ ਦਰਸ਼ਕੋ, ਅੱਜ ਦੇ ਦੰਗਲ ਦੀ ਇੱਕ ਨੰਬਰ ਵੱਡੀ ਝੰਡੀ ਦੀ ਕੁਸ਼ਤੀ ਕੀਤੀ ਹੋਈ ਆ।
ਬਹੁਤ ਵਧੀਆ ਮੁਕਾਬਲਾ ਇਹਨਾਂ ਨਾਲ ਵਿੱਚ ਦਰਮਿਆਨ। ਇੱਕ ਪਾਸੇ ਹਰਿਆਣੇ ਦੀ ਧਰਤੀ ਦਾ ਪਹਿਲਵਾਨ ਆ, ਬਾਈ ਅਖਾੜਾ ਕਹਿੰਦੇ ਛੇ ਮਾਏ ਪਹਿਲਵਾਨ ਘਰ ਗੋਬਿੰਦ ਤੋਂ ਲੱਗ ਗਿਆ ਔਰ ਸਮੁੰਦਰ ਕਹਿੰਦੇ ਚੀਮੇ ਦੀ ਧਰਤੀ ਦਾ, ਜਿੱਥੇ ਸਤਾਰਾਂ ਮਾਰਚ ਤੋਂ ਵੱਡਾ ਕੁਸ਼ਤੀ ਦੰਗਲ ਹੈ। ਉਹ ਦੰਗਲਾਂ ਵਿੱਚ ਪੁੱਜਦੇ ਆ, ਪਾਣੀ ਪਿਲਾਉਣ ਦੀ ਸੇਵਾ ਕਰਦੇ ਆ। ਸੰਗਤ ਨੂੰ ਬੇਨਤੀ ਆ, ਇਹ ਗੇੜਾ ਲਾ ਕੇ ਇਹਨਾਂ ਦੇ ਵੀ ਮਾਨ ਸਨਮਾਨ ਕਰ ਦਿਓ। ਬਾਬਾ ਸਕੀਰ ਬਾਬੇ ਜੀ, ਬਾਬਾ ਜੀ ਤੋਂ ਪਾਸੇ ਲਓ। ਬੜਾ ਵਧੀਆ ਮੁਕਾਬਲਾ ਮੈਦਾਨ ਦੇ ਨੌਜਵਾਨ ਦਰਮਿਆਨ ਦੇਖਦੇ ਹੋਏ ਆਸ਼ਮੇ ਦੀ ਬਾਤ ਇਹਨਾਂ ਇਹਨਾਂ ਦੇ ਦਰਮਿਆਨ ਕਹਿੰਦਾ ਯਾਰ ਗੱਭਰੂ ਦੇ ਪੱਟ ਵੱਢਦੇ ਨੇ, ਹਰ ਥਾਂ ਤੇ ਚਰਚੇ ਛਿੜਦੇ ਨੇ, ਫਿਰ ਲੋਕ ਵੀ ਗੱਲਾਂ ਕਰਦੇ ਨੇ, ਕੁਸ਼ਤੀ ਤੇ ਲੋਕ ਵੀ ਕਰਦੇ ਨੇ ਕਿ ਪੰਜੇ ਦੇ ਵਿੱਚ ਪੰਜ ਸੌ ਮਾਨ ਦੀ ਤਕਲੀਫ ਹੁੰਦੀ ਦਾ ਉਹ ਸੁੱਕੀਆਂ ਵੱਜਣ ਤਾੜੀਆਂ, ਜੱਟ ਤੇ ਮੱਲ ਕਰਦਾ ਕੁਸ਼ਤੀ ਦਾ, ਉਹ ਸੁੱਕੀਆਂ ਵੱਜਣ ਤਾੜੀਆਂ, ਜੱਟ ਤੇ ਮੱਲ ਕਰਦਾ ਕੁਸ਼ਤੀ ਦਾ। ਵਾਕਿਆ ਕਹਿੰਦੇ ਛੁੱਟੀ। ਹਾਏ ਹਾਏ।
ਨੰਨਣਾ ਮੈਂ ਨਾ ਰੈਫਰੀ ਤਕੜਾ ਗਾ, ਰੈਫਰੀ ਤਕੜਾ ਹੋ।
ਉਰੇ ਆਏ, ਮੈਨੂੰ ਚੜਨਾ ਉਤਰਨਾ ਔਖਾ ਯਾਰ। ਓਏ ਉਰੇ ਆ, ਉੱਚਾ ਵੇਖ ਕਿੰਨਾ।
ਮੰਡੀਆਂ 'ਚ ਵਿਕੇ ਸਮਾਨ ਥੋੜੀ ਆ, ਉਹ ਪਿੰਡਿਆਂ 'ਚ ਤੋਰਾ ਦੀ ਜਿੰਨੀ
ਪ੍ਰਧਾਨ ਸਾਹਿਬ ਆ।
ਲੇਟ ਆਏ ਲੇਟ ਹੋ ਜਵਾਕ ਆਏ ਨੇ, ਕੋਈ ਕੰਮ ਕਾਰ ਕਰਕੇ ਆਏ ਆ।
ਵੱਡੇ ਹੀ ਕਰਦਾ ਬਤਾਵਾ
ਮਿਸ ਕਰਦੇ, ਲੇਟ ਆਇਆ ਸਾਡਾ।
ਅੱਗੇ ਕਹਿੰਦੇ ਚੀਮਿਆਂ ਦੀ ਧਰਤੀ ਦਾ ਆ ਸਮੇਤ ਉੱਪਰਲੇ ਪਾਸੇ ਆ।
ਇਹ ਪ੍ਰਧਾਨ ਸਾਹਿਬ ਨੇ ਕੁਸ਼ਤੀਆਂ ਕਰਾਈਆਂ ਨੇ ਉਰੇ। ਉਹ ਹੋ ਗਈ ਉਧਰ ਕੁਸ਼ਤੀ।
ਆ ਕਹਿੰਦੇ ਸਮੇਤ ਦੇ ਇੱਕ ਵਾਰ ਤਾੜੀਆਂ ਲਾ ਦਿਓ।
ਦਾ ਭੈਣ ਦਾ ਬੈਕ ਦੇਖਣ ਵਾਲੀ ਸੀ ਓਏ।
ਆ ਕਹਿੰਦੇ ਸਮੇਤ ਜਿੱਤ ਕੇ ਕੁਸ਼ਤੀ ਹੋ ਗਈ। ਬਹੁਤ ਬਹੁਤ ਧੰਨਵਾਦ।
ਬੈਕ ਦੇਖਣ ਵਾਲੀ।
ਇੱਕ ਵਾਰ ਫਿਰ ਤੋਂ ਸਾਲ।
ਹੋਰ ਆਹ ਹੈੜਾ ਕੰਮ ਆ ਇੱਧਰ।
Please give me girls and not drowning. Salad ਖਾਓ, salad. Oh my.
ਉਹ ਆ ਗਿਆ ਇਹਨੂੰ ਸਿਕੰਦਰ, ਸਿਕੰਦਰ।
Wow.
ਉਹ ਵੀ ਉਹਦੇ ਨਾਲ ਖਾ ਰਿਹਾ ਹਰੀ ਜਿਹੀ ਚਟਨੀ ਨਾਲ ਚਿਕੰਦਰ ਵੀ।
ਯਮੀ ਹੈ।
ਬੋਤਾ।
ਰਾਜਸਥਾਨ ਵਾਲੀਆਂ ਹੋ ਗਈਆਂ।
ਇਹ ਫੜਨਾ ਪੈਣਾ।
ਕਿੰਨੇ ਟਾਈਮ ਚ ਆ ਜੂਗੇ?
ਆ ਗਈ।
ਲੈ ਬੜਾ ਜਲਦੀ।
ਕਿੰਨਾ ਪਾਸਵਰਡ ਆ?
ਇੱਕ ਦੋ ਤਿੰਨ ਚਾਰ ਪੰਜ ਛੇ।
ਹਟਾ ਦੇ ਮੈਂ ਤਾਂ ਕਮਰੇ।
ਉਹ ਕਿੱਥੇ ਯਾਰ? ਲੈ ਲੈ, ਕੋਈ ਨਹੀਂ ਬਈ, ਕੋਈ ਨਹੀਂ ਪਾ।
ਕਾਮਲਾ ਭਾਈ ਦਾ ਕਾਮਲਾ।
ਰੌਲਾ ਭੈਣ ਦਾ ਯਾਰ, ਤਾਈਆਂ ਜੇ ਮੱਗਰ ਮੱਗਰ ਦੀ ਲਾਲ ਸਿਆਣੀ ਹੋਊਗੀ।
ਲੈ ਬਾਈ ਨੂੰ ਦਿਖਾ ਦੇ।
ਤੈਨੂੰ ਤੇਰੇ ਸਾਰੇ ਕਿਤੇ ਤੇਲ ਬਚੂਗਾ ਤੇਰੇ ਸਾਰੇ।
ਇਹ ਸਪਰੇਅ ਵਾਲੇ ਪੰਪ ਨਾਲ ਮੱਛਰ ਮਾਰਨੇ ਨਾਲ ਮਾਰਨਾ ਪਊ ਤੇਰੇ।
ਇਹਦੇ ਦਾ ਇਹਦਾ ਬੈਟਰੀ ਵਾਲਾ ਮੰਗਾਉਣਾ, ਦੂਜਾ ਫੁਵਾਰੇ ਵਾਲਾ ਨਹੀਂ, ਉਹਦੇ ਨਾਲ ਅੰਦਰ ਵੜ ਦੇ।
ਫੇਰ
ਜ਼ਿਆਦੇ ਹੋ ਗਿਆ।
ਇਹਦੀ ਛਾਤੀ ਤੇ ਤੇਲ ਨਹੀਂ ਜਾ। ਭੈਣ ਦਾ ਖਾਂ ਚੌਰਾ ਤੇਰੇ ਆ ਆ ਕੌਡੀ ਆਊ ਤੇਰੇ।
ਚਿੱਟਾ ਉੜਦਾ।
ਕੀ ਹੋ ਰਿਹਾ ਏ?